ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜੋ ਸਾਈਕਲ ਤੇ ਆ ਗਿਆ ਖੂਹ ਨੂੰ, ਦੇਖੋ ਹੁਣ ਕੱਦੂ 'ਚ ਆਪਣੀ ਗੱਡੀ ਫਸਾ ਲਈ ਉਹਨੇ। ਤੇ ਉਹ ਦੇਖੋ ਰੇਸਾਂ ਦਵਾਈ ਜਾਂਦਾ। ਨਾ ਟਾਇਰ ਖਰਾਬ ਹੋ ਜਾਣੇ ਪੁੱਤ, ਬਾਹਰ ਲੈ ਆ ਇਹਨੂੰ। ਟਾਇਰ ਦੇਖ ਲਿਆ ਮੈਂ, ਤੂੰ ਬਾਹਰ ਲੈ ਆ ਚੱਲ ਇਹਨੂੰ। ਲੈ ਜੀ, ਖਰਾਬ ਹੋ ਜਾਂਦੀ ਮਿੱਟੀ ਦੇ ਨਾਲ, ਲੈ ਕੇ ਬਾਹਰ ਆ ਇਹਨੂੰ। ਤੇ ਅਸੀਂ ਆਏ ਖੂਹ ਤੇ, ਸਾਡੇ ਮਗਰ ਹੀ ਆ ਗਿਆ ਸਾਈਕਲ ਤੇ। ਦੇਖੋ ਰੋਡ ਨਵੇਂ ਬਣੇ ਦੀ ਕਿੰਨੀ ਖੁਸ਼ੀ ਹੈ ਨਾ, ਮਿੰਟੋ ਮਿੰਟੀ ਪਹੁੰਚ ਜਾਂਦੇ ਨਿਆਣੇ ਸਿਆਣੇ ਸਾਰੇ ਜਾਣੇ। ਲੈ ਕੇ ਆ ਬਾਹਰ ਇਹਨੂੰ, ਕਿੱਦਾਂ ਵਿਚਾਰੇ ਨੂੰ ਸਜ਼ਾ ਦੇਤੀ ਉਹਨੂੰ ਉੱਥੇ। ਲੈ ਕੇ ਛੇਤੀ ਛੇਤੀ ਲੈ ਕੇ, ਸ਼ਾਬਾਸ਼। ਕੱਦੂ ਇੱਕ ਟਰੈਕਟਰ ਇਹਨੂੰ ਕੱਦੂ ਕਰਾਉਣਾ ਇਹ ਤੋਂ। ਲਿਆ ਲਿਆ, ਸ਼ਾਬਾਸ਼। ਖੂਹ ਤੇ ਵੀ ਮਾੜੀ ਮੋਟੀ ਹਵਾ ਚੱਲਣ ਡਈ ਥੋੜ੍ਹੀ ਬਹੁਤੀ। ਹੈਂ? ਕੱਢ ਹੁਣ ਚੱਲ ਜ਼ੋਰ ਨਾਲ। ਬਾਹਰ ਲਿਆ ਇੱਥੇ ਇਹਨੂੰ। ਜਿੱਦਾਂ ਮਿੱਟੀ ਨਾਲ ਸਾਰਾ ਲਵੇੜ ਲਿਆ, ਭਾਰਾ ਹੋ ਜਾਣਾ ਜ਼ਿਆਦਾ ਇਹ। ਆ ਜਾ ਛੇਤੀ ਆ। ਲੈ ਕੇ ਆ, ਲੈ ਆ, ਸ਼ਾਬਾਸ਼। ਪਹਿਲਾਂ ਇੱਧਰ ਲੈ ਕੇ ਕਦੋਂ ਗਿਆ ਸੀ ਕੱਦੂ ਵੱਲ? ਤੈਨੂੰ ਪਤਾ ਨਹੀਂ ਹੈਗਾ ਇੱਧਰ ਨਹੀਂ ਜਾਈਦਾ ਸਾਈਕਲ। ਭਾਰਾ ਹੋ ਜਾਂਦਾ ਆ ਫਿਰ। ਮਿੱਟੀ ਫਸ ਜਾਣੀ ਟਾਇਰਾਂ 'ਚ, ਫਿਰ ਤੁਰਨਾ ਵੀ ਹੈ ਨਹੀਂ ਇਹਨੇ। ਓਏ, ਕੀ ਬਣਾਤਾ ਸਾਈਕਲ ਦਾ। ਮਾੜਾ ਆਉਣ ਜਾਣ ਨੂੰ ਖੂਹ ਤੇ ਸਮਾਂ ਵਧੀਆ ਕੋਲ ਹੈਗਾ ਤੇਰੇ। ਚੱਲ ਗੇੜੀ ਲਾ ਕੇ ਦਿਖਾ ਦੇ ਭਾਰ ਵਿੱਚ। ਚਲਾ ਲੂੰ ਹੁਣ। ਦੇਖੋ ਜੀ ਸਾਈਕਲ ਦਾ ਕੀ ਹਾਲ ਬਣਾਇਆ। ਕਿੱਦਾਂ ਹੂਟਰ ਲਵਾਇਆ ਆ, ਲਾਈਟਾਂ ਲਵਾਈਆਂ, ਰਾਤ ਨੂੰ ਬਹੁਤ ਸੋਹਣਾ ਜਗਦਾ, ਬੁਝਦਾ ਲਾਈਟਾਂ ਇਹਦੀਆਂ। ਤੇ ਸਾਈਕਲ ਦਾ ਕੀ ਨਕਸ਼ਾ ਬਣਾਇਆ ਤੇ ਕੀ ਵਿਚਾਰੇ ਨੂੰ ਕਰਤਾ ਉਹਦਾ। ਅੱਛਾ, ਆਹ ਇੱਧਰ ਹੂਟਰ ਲੱਗਾ।